ਪੰਜਾਬ ਦੇ ਵਿੱਚ ਐਨਆਈਏ ਦੇ ਵੱਲੋਂ ਛਾਪੇਮਾਰੀ ਕੀਤੀ ਗਈ ਹੈ ਤੇ ਇੱਥੇ ਦਰਅਸਲ ਬੰਬ ਵਿਸਫੋਟਕ ਸਮੱਗਰੀ ਹੋਣ ਦੀ ਜਿਹੜੀ ਸੰਭਾਵਨਾ ਮਿਲਦੀ ਹੈ ਤੇ ਜਿਸ ਤੋਂ ਬਾਅਦ ਦੱਸੇ ਕਿ ਐਨਆਈਏ ਦੇ ਵੱਲੋਂ ਜੋ ਹੈ ਹੁਣ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਦਰਅਸਲ ਗੁਰਦਾਸਪੁਰ ਤੋਂ ਖਬਰ ਸਾਹਮਣੇ ਆ ਰਹੀ ਹੈ। ਇੱਥੇ ਦੱਸਿਆ ਜਾ ਰਿਹਾ ਹੈ ਗੁਰਦਾਸਪੁਰ ਦੇ ਪਿੰਡ ਭਾਮੜੀ ਦੇ ਵਿੱਚ ਜੋ ਹੈ ਇੱਥੇ ਵਿਸਫੋਟਕ ਸਮੱਗਰੀ ਹੋਣ ਦੀ ਖਬਰ ਸਾਹਮਣੇ ਆਉਂਦੀ ਹੈ। ਦਰਅਸਲ ਇੱਕ ਸਕੂਲ ਦੇ ਨੇੜੇ ਕਿਹਾ ਜਾ ਰਿਹਾ ਹੈ ਕਿ ਇੱਕ ਸਕੂਲ ਦੇ ਨੇੜੇ ਜੋ ਹੈ ਇੱਥੇ ਛੱਪੜ ਹੈ ਤੇ ਛੱਪੜ ਦੇ ਵਿੱਚ ਵਿਸਫੋਟਕ ਵਰਗੀ ਵਸਤੂ ਹੋਣ ਦੀ ਸੰਭਾਵਨਾ ਜੋ ਹੈ ਉਹ ਸਾਹਮਣੇ ਆਈ ਸੀ, ਜਿਸ ਤੋਂ ਬਾਅਦ ਐਨਆਈਏ ਦੇ ਵੱਲੋਂ ਇੱਥੇ ਹੁਣ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਇਲਾਕਾ ਪੂਰਾ ਸੀਲ ਕਰ ਦਿੱਤਾ ਗਿਆ ਹੈ। ਲੋਕਲ ਪੁਲਿਸ ਵੀ ਇੱਥੇ ਟੀਮਾਂ ਦੇ ਨਾਲ ਜਾਂਚ ਕਰ ਰਹੀਆਂ ਨੇ। ਤਾਂ ਇੱਥੇ ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ। ਦਰਅਸਲ ਗੁਰਦਾਸਪੁਰ ਦੇ ਪਿੰਡ ਭਾਮੜੀ ਦੇ ਵਿੱਚ ਜੋ ਹੈ ਐਨਆਈਏ ਦੀ ਟੀਮ ਨੇ ਛਾਪੇਮਾਰੀ ਕੀਤੀ ਹੈ। ਇੱਥੇ ਕੁਝ ਦਿਨ ਪਹਿਲਾਂ ਗੁਰਦਾਸਪੁਰ ਦੇ ਹੀ ਇੱਕ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਕਿਸੇ ਮਾਮਲੇ ਦੇ ਵਿੱਚ ਤੇ ਉਸ ਦੇ ਹੀ ਨਿਸ਼ਾਨਦੇਹੀ ਤੇ ਜੋ ਹੈ ਐਨਆਈਏ ਦੀ ਟੀਮ ਉਸ ਨੌਜਵਾਨ ਨੂੰ ਲੈ ਕੇ ਇੱਥੇ ਪੁੱਜੀ ਤੇ ਇੱਥੇ ਪੁੱਜਣ ਤੇ ਪਤਾ ਲੱਗਿਆ ਕਿ ਇੱਕ ਸਕੂਲ ਦੇ ਨੇੜੇ ਜੋ ਛੱਪੜ ਹੈ ਉਸ ਦੇ ਵਿੱਚ ਵਿਸਫੋਟਕ ਸਮੱਗਰੀ ਵਰਗੀ ਕੋਈ ਚੀਜ਼ ਹੋ ਸਕਦੀ ਹੈ, ਜਿਸ ਤੋਂ ਬਾਅਦ ਦੱਸਦੇ ਕਿ ਹੁਣ ਇੱਥੇ ਜਾਂਚ ਪੜਤਾਲ ਟੀਮਾਂ ਦੇ ਵੱਲੋਂ ਕੀਤੀਆਂ ਜਾ ਰਹੀਆਂ ਨੇ ਤੇ ਲੋਕਲ ਪੁਲਿਸ ਵੀ ਉੱਥੇ ਮੌਜੂਦ ਹੈ। ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਪਿੰਡ ਭਾਮੜੀ ਦੀਆਂ, ਜਿੱਥੇ ਕਿ ਇਸ ਵੇਲੇ ਜਾਂਚ ਪੜਤਾਲ ਚੱਲ ਰਹੀ ਹੈ। ਤਾਂ ਫਿਲਹਾਲ ਬੰਬ ਨਿਰੋਧਕ ਟੀਮਾਂ ਤੇ ਫਾਇਰ ਬ੍ਰਿਗੇਡ ਦੀਆਂ ਟੀਮਾਂ ਵੀ ਮੌਕੇ ਤੇ ਮੌਜੂਦ ਨੇ। ਉਹਨਾਂ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਕਿ ਕਿਸੇ ਵੀ ਤਰੀਕੇ ਦੀ ਕੋਈ ਬੰਬ ਵਿਸਫੋਟਕ ਚੀਜ਼ ਇੱਥੇ ਨਾ ਹੋਵੇ, ਤਾਂ ਉਸ ਨੂੰ ਲੈ ਕੇ ਜਾਂਚ ਕੀਤੀ ਜਾ ਰਹੀ ਹੈ। ਸੋ ਮੇਰੇ ਨਾਲ ਗੁਰਦਾਸਪੁਰ ਤੋਂ ਗੁਰਪ੍ਰੀਤ ਚਾਵਲਾ ਮੇਰੇ ਸਹਿਯੋਗੀ ਜੁੜ ਚੁੱਕੇ ਨੇ, ਉਹਨਾਂ ਤੋਂ ਵਧੇਰੀ ਜਾਣਕਾਰੀ ਲਵਾਂਗੇ। ਗੁਰਪ੍ਰੀਤ ਜੀ, ਕਿਵੇਂ ਦੇਖਦੇ ਹੋ ਇਹ ਜੋ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਐਨਆਈਏ ਨੇ ਛਾਪੇਮਾਰੀ ਕੀਤੀ ਹੈ, ਛੱਪੜ ਦੇ ਵਿੱਚ ਕੋਈ ਵਿਸਫੋਟਕ ਵਰਗੀ ਵਸਤੂ ਹੋਣ ਦੀ ਸੰਭਾਵਨਾ ਜਤਾਈ ਗਈ ਹੈ?
ਜੀ ਮੈਡਮ, ਮੈਂ ਦੱਸਣਾ ਚਾਹਾਂਗਾ ਕਿ ਇਹ ਜਿਹੜਾ ਮਾਮਲਾ ਹੈ ਐਨਆਈਏ ਦੇ ਵੱਲੋਂ ਅੱਜ ਪਹੁੰਚੇ ਆ, ਜਿਵੇਂ ਵੀ ਇਹ ਪਿੰਡ ਦੇ ਵਿੱਚ ਪਹੁੰਚੇ, ਇਹਦੇ ਪਿੱਛੇ ਜੇ ਗੱਲ ਕਰੀਏ ਤੇ 3 ਦਿਨ ਪਹਿਲਾਂ ਹੀ ਇਸੇ ਇਲਾਕੇ ਹਰਗੋਬਿੰਦਪੁਰ ਇਲਾਕੇ ਦੇ ਪਿੰਡ ਭੈਣੀ ਬਾਂਗਰ ਤੋਂ ਇੱਕ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਸੀ, ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਸੀ, ਸੰਨੀ ਨਾਂ ਦੱਸਿਆ ਜਾ ਰਿਹਾ ਉਹਦਾ, ਔਰ ਉਸੇ ਦੀ ਨਿਸ਼ਾਨਦੇਹੀ ਤੇ ਅੱਜ ਜਿਵੇਂ ਹੀ ਇਹ ਟੀਮ ਪਹੁੰਚੀ ਤਾਂ ਇੱਕ ਦੇਖਦੇ ਹੀ ਦੇਖਦੇ ਉੱਥੇ ਕੁਝ ਹੀ ਦੇਰ ਬਾਅਦ ਜਿਹੜਾ ਕੋਈ ਕਰੀਬ 200 ਮੀਟਰ ਦਾ ਏਰੀਆ ਜਿਹੜਾ ਪੁਲਿਸ ਵੱਲੋਂ ਸੀਲ ਕਰ ਦਿੱਤਾ ਗਿਆ। ਲੋਕਲ ਪੁਲਿਸ ਵੱਲੋਂ, ਬਟਾਲਾ ਪੁਲਿਸ ਵੱਲੋਂ ਉੱਥੇ ਤੈਨਾਤੀ ਕੀਤੀ ਗਈ। ਉਸ ਤੋਂ ਬਾਅਦ ਮੈਡੀਕਲ ਟੀਮਾਂ ਵੀ ਪਹੁੰਚਦੀਆਂ, ਬੰਬ ਨਿਰੋਧਕ ਟੀਮਾਂ ਵੀ ਪਹੁੰਚਦੀਆਂ, ਇੱਥੋਂ ਤੱਕ ਕਿ ਫਾਇਰ ਬ੍ਰਿਗੇਡ ਵੀ ਮੌਕੇ ਤੇ ਪਹੁੰਚਦੀ ਹੈ। ਔਰ ਇਹ ਦੱਸਿਆ ਜਾ ਰਿਹਾ ਹੈ ਕਿ ਕੋਈ ਵਿਸਫੋਟਕ ਸਮੱਗਰੀ ਹੋ ਸਕਦੀ ਹੈ, ਕੋਈ ਵਿਸਫੋਟਕ ਸਮੱਗਰੀ ਜਿਹੜੀ ਹੈ, ਇੱਕ ਛੱਪੜ ਹੈ ਔਰ ਉਹਦੇ ਲਾਗੇ ਇੱਕ ਨਿੱਜੀ ਸਕੂਲ ਵੀ ਹੈ ਔਰ ਉਹਦੇ ਉੱਥੇ ਜਿਹੜੀ ਹੈ ਉਹ ਕੋਈ ਵਿਸਫੋਟਕ ਸਮੱਗਰੀ ਹੋ ਸਕਦੀ ਜਾਂ ਕੋਈ ਬਲਾਸਟ ਜਾਂ ਉਹਨੂੰ ਇਹ ਕਹਿ ਸਕਦੇ ਆ ਕਿ ਡਿਸਪੋਜ਼ ਆਫ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ। ਔਰ ਜਦਕਿ ਐਨਆਈਏ ਹਮੇਸ਼ਾ ਹੀ ਜਿਹੜੇ ਵੀ ਆਪਣਾ ਕੋਈ ਵੀ ਟਾਸਕ ਲੈਂਦਾ ਤੇ ਕਦੀ ਵੀ ਜਿਹੜਾ ਮੀਡੀਆ ਦੇ ਸਾਹਮਣੇ ਖੁੱਲ ਕੇ ਕੋਈ ਗੱਲ ਆਂਦੀ ਨਹੀਂ ਹੈ। ਔਰ ਇਸੇ ਮਾਮਲੇ ਦੇ ਵਿੱਚ ਵੀ ਜੇ ਗੱਲ ਕਰੀਏ ਤੇ ਖੁੱਲ ਕੇ ਕੋਈ ਵੀ ਅਧਿਕਾਰੀ ਜਿਹੜਾ ਉਹ ਭਾਵੇਂ ਕੈਮਰੇ ਦੇ ਸਾਹਮਣੇ ਨਹੀਂ ਕੋਈ ਗੱਲ ਕਰਨ ਲਈ ਤਿਆਰ, ਲੇਕਿਨ ਬਟਾਲਾ ਪੁਲਿਸ ਦੇ ਆਲਾ ਅਧਿਕਾਰੀ ਵੀ ਉੱਥੇ ਮੌਜੂਦ ਨੇ ਔਰ ਐਨਆਈਏ ਦੀ ਟੀਮ ਦੇ ਮੈਂਬਰਸ ਹੋਣਾ ਇੱਕ ਬਹੁਤ ਇੰਪੋਰਟੈਂਟ ਗੱਲ ਹੈ। ਔਰ ਇਹ ਜਿਹੜੀ ਤਿਆਰੀ, ਜਿਸ ਤਰੀਕੇ ਦੀ ਤਿਆਰੀ ਉੱਥੇ ਦੇਖਣ ਨੂੰ ਮਿਲੀ ਕਿ ਜਿਹੜੀ ਲੋਕਲ ਪੁਲਿਸ ਹੈ ਜਾਂ 200 ਮੀਟਰ ਦਾ ਏਰੀਆ ਜਿਹੜਾ ਸੀਲ ਕਰ ਦਿੱਤਾ ਗਿਆ, ਕਿਸੇ ਨੂੰ ਵੀ ਆਵਾਜਾਈ ਨਹੀਂ ਆਉਣ ਦਿੱਤੀ ਗਈ, ਜਾਂ ਭਾਮੜੀ ਪਿੰਡ ਦੇ ਜਿਹੜੇ ਲੋਕ ਨੇ ਉਹਨਾਂ ਨੂੰ ਵੀ ਘਰ ਦੇ ਅੰਦਰ ਹੀ ਰਹਿਣ ਲਈ ਆਖਿਆ ਗਿਆ।
ਜੀ ਗੁਰਪ੍ਰੀਤ ਜੀ, ਕੋਈ ਪਤਾ ਲੱਗ ਸਕਿਆ ਹੈ ਕਿ ਕਿਹੜੇ ਮਾਮਲੇ ਦੇ ਵਿੱਚ ਇਹ ਨੌਜਵਾਨ ਗ੍ਰਿਫਤਾਰ ਹੋਇਆ ਸੀ? ਕਿਉਂਕਿ ਬੰਬ ਵਿਸਫੋਟਕ ਵਰਗੀ ਕੋਈ ਚੀਜ਼ ਹੋਣਾ ਤਾਂ ਇਹ ਨੌਜਵਾਨ ਜੋ ਹੈ ਉਹ ਵੀ ਕੋਈ ਸੰਗੀਨ ਜੁਰਮ ਦੇ ਵਿੱਚ ਹੋਇਆ ਹੋਵੇਗਾ ਗ੍ਰਿਫਤਾਰ।
ਦੇਖੋ, ਜਿਹੜੇ ਐਨਆਈਏ ਵੱਲੋਂ ਪਿਛਲੇ ਕਾਫੀ ਦੇਰ ਤੋਂ ਜੇ ਬਾਰਡਰ ਡਿਸਟ੍ਰਿਕਟਸ ਦੀ ਗੱਲ ਕਰੀਏ ਤੇ ਬੜੀ ਕੁਝ ਕਰੀਬ ਮਹੀਨਿਆਂ ਤੋਂ ਹੀ ਇੱਕ ਇਨਵੈਸਟੀਗੇਸ਼ਨਸ ਜਿਹੜੀਆਂ ਵੱਖ-ਵੱਖ ਪਹਿਲੂਆਂ ਤੇ ਕੀਤੀਆਂ ਜਾ ਰਹੀਆਂ ਸੀ। ਜਿਹੜੀ ਵਿਦੇਸ਼ੀ ਬੈਠੇ ਜਿਹੜੇ ਨੌਜਵਾਨ, ਜਿਹੜੇ ਕੋਈ ਗੈਂਗਸਟਰਸ ਨੇ, ਉਹ ਕੋਈ ਹਮਲੇ ਹੋਏ, ਚਾਹੇ ਉਹ ਗ੍ਰਨੇਡ ਹਮਲੇ ਪੁਲਿਸ ਥਾਣਿਆਂ ਦੇ ਨਜ਼ਦੀਕ ਸੀ ਜਾਂ ਕੋਈ ਹੋਰ ਐਸੇ ਹਮਲੇ ਹੋਏ ਨੇ, ਉਹਨਾਂ ਦੀ ਜਿਹੜੀ ਇਨਵੈਸਟੀਗੇਸ਼ਨ ਐਨਆਈਏ ਵੱਲੋਂ ਆਪਣੇ ਤੌਰ ਤੇ ਕੀਤੀ ਜਾ ਰਹੀ ਹੈ। ਔਰ ਇਸੇ ਦੇ ਚੱਲਦਿਆਂ ਜੇ ਗੱਲ ਕਰੀਏ ਗੁਰਦਾਸਪੁਰ, ਬਟਾਲਾ ਜਾਂ ਇਹਦੇ ਨੇੜਲੇ ਪਿੰਡਾਂ ਦੇ ਵਿੱਚ ਲਗਾਤਾਰ ਹੀ ਐਸੇ ਰੇਡ ਚੱਲਦੇ ਨੇ। ਕਈ ਵਾਰ ਦੇਖਣ ਨੂੰ ਮਿਲਿਆ ਕਿ ਕਈ ਐਸੇ ਨੌਜਵਾਨਾਂ ਦੇ ਘਰਾਂ ਦੇ ਵਿੱਚ ਜਾਂ ਲੋਕਾਂ ਦੇ ਘਰਾਂ ਦੇ ਵਿੱਚ ਰੇਡ ਕੀਤੇ ਗਏ, ਲੇਕਿਨ ਉਦੋਂ ਵੀ ਖੁਲਾਸਾ ਭਾਵੇਂ ਨਹੀਂ ਕੀਤਾ ਗਿਆ, ਲੇਕਿਨ ਕਿਤੇ ਨਾ ਕਿਤੇ ਤਾਰਾਂ ਜਿਹੜੀਆਂ ਉਹਨਾਂ ਕੇਸਾਂ ਦੇ ਨਾਲ ਜੁੜੀਆਂ ਦੇਖਣ ਨੂੰ ਮਿਲੀਆਂ ਕਿ ਜਿਹੜੇ ਗ੍ਰਨੇਡ ਹਮਲੇ ਹੋਏ ਨੇ। ਸ਼ਾਇਦ ਹੋ ਸਕਦਾ ਕਿ ਇਸ ਮਾਮਲੇ ਦਾ ਵੀ ਕੋਈ ਐਸਾ ਹੀ ਪਹਿਲੂ ਹੋਵੇ, ਕਿਉਂਕਿ ਹਜੇ ਤੱਕ ਇਸ ਮਾਮਲੇ ਦੇ ਵਿੱਚ ਕੋਈ ਖੁਲਾਸਾ ਤਾਂ ਨਹੀਂ ਕੀਤਾ ਗਿਆ, ਲੇਕਿਨ ਇਹ ਜ਼ਰੂਰ ਗੱਲ ਹੈਗੀ ਹੈ ਕਿ ਇੱਕ ਵਿਅਕਤੀ ਨੂੰ ਜ਼ਰੂਰ ਗ੍ਰਿਫਤਾਰ ਕੀਤਾ ਗਿਆ ਔਰ ਗ੍ਰਿਫਤਾਰੀ ਤੋਂ ਬਾਅਦ ਉਹਦੀ ਨਿਸ਼ਾਨਦੇਹੀ ਤੇ ਉਹਨੂੰ ਵੀ ਨਾਲ ਲਿਜਾ ਕੇ ਉਹਦੀ ਨਿਸ਼ਾਨਦੇਹੀ ਤੇ ਅੱਜ ਜਿਹੜੀ ਹੈ ਇਹ ਜਿਹੜੀ ਕਾਰਵਾਈ ਜਿਹੜੀ ਹੈ ਚੱਲ ਰਹੀ ਹੈ।
ਜੀ, ਬਹੁਤ ਬਹੁਤ ਸ਼ੁਕਰੀਆ ਗੁਰਪ੍ਰੀਤ ਜੀ ਜਾਣਕਾਰੀ ਦੇਣ ਦੇ ਲਈ। ਸੋ ਤੁਸੀਂ ਸੁਣਿਆ ਕਿ ਇਸ ਤਰੀਕੇ ਦੇ ਨਾਲ ਜੋ ਹੈ ਇਹ ਨੌਜਵਾਨ ਦੀ ਨਿਸ਼ਾਨਦੇਹੀ ਤੇ ਜੋ ਹੈ ਐਨਆਈਏ ਦੀ ਟੀਮ ਗੁਰਦਾਸਪੁਰ ਦੇ ਪਿੰਡ ਭਾਮੜੀ ਦੇ ਵਿੱਚ ਪੁੱਜੀ ਹੈ, ਜਿੱਥੇ ਕਿ ਸਕੂਲ ਦੇ ਨੇੜੇ ਦੱਸਿਆ ਜਾ ਰਿਹਾ ਕਿ ਕੋਈ ਛੱਪੜ ਹੈ ਤੇ ਛੱਪੜ ਦੇ ਵਿੱਚ ਹੀ ਇਸ ਵਿਅਕਤੀ ਨੇ ਕੋਈ ਵਿਸਫੋਟਕ ਵਰਗੀ ਵਸਤੂ ਜਿਹੜੀ ਲੁਕੋਈ ਹੋਈ ਹੈ ਤੇ ਹੁਣ ਉਸ ਨੂੰ ਹੀ ਲੱਭਣ ਦੀਆਂ ਜੋ ਹੈ ਇੱਥੇ ਕੋਸ਼ਿਸ਼ਾਂ ਐਨਆਈਏ ਦੀ ਟੀਮ ਦੇ ਵੱਲੋਂ ਕੀਤੀਆਂ ਜਾ ਰਹੀਆਂ ਨੇ। ਇਸ ਕਰਕੇ ਪਹਿਲਾਂ ਤੋਂ ਹੀ ਇਲਾਕਾ ਸੀਲ ਕਰ ਦਿੱਤਾ ਗਿਆ ਹੈ, ਪੁਲਿਸ ਵੀ ਉੱਥੇ ਤਾਇਨਾਤ ਹੈ, ਬਟਾਲਾ ਪੁਲਿਸ ਉੱਥੇ ਪੁੱਜੀ ਹੋਈ ਹੈ, ਉਹਨਾਂ ਦੇ ਵੱਲੋਂ ਵੀ ਐਨਆਈਏ ਦੀ ਟੀਮ ਦੇ ਨਾਲ ਮਿਲ ਕੇ ਜਾਂਚ ਪੜਤਾਲ ਉੱਥੇ ਕੀਤੀ ਜਾ ਰਹੀ ਹੈ। ਤਾਂ ਫਿਲਹਾਲ ਇਹ ਪੂਰਾ ਮਾਮਲਾ ਕੀ ਹੈ, ਕਿਹੜੇ ਮਾਮਲੇ ਦੇ ਵਿੱਚ ਇਸ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਜਿਸ ਦਾ ਨਾਮ ਸੰਨੀ ਦੱਸਿਆ ਜਾ ਰਿਹਾ ਹੈ, ਇਹ ਵੀ ਗੁਰਦਾਸਪੁਰ ਦਾ ਹੀ ਰਹਿਣ ਵਾਲਾ ਨੌਜਵਾਨ ਹੈ, ਪਿੰਡ ਭੈਣੀ ਪਾਂਗੜ ਦਾ। ਤਾਂ ਹੁਣ ਕਿਸ ਮਾਮਲੇ ਦੇ ਵਿੱਚ ਗ੍ਰਿਫਤਾਰੀ ਹੋਈ ਹੈ, ਫਿਲਹਾਲ ਉਹ ਜਾਣਕਾਰੀ ਐਨਆਈਏ ਦੇ ਵੱਲੋਂ ਨਹੀਂ ਦਿੱਤੀ ਗਈ, ਲੇਕਿਨ ਇੱਥੇ ਜ਼ਰੂਰ ਇਹ ਤਸਵੀਰਾਂ ਸਾਹਮਣੇ ਆਈਆਂ ਨੇ ਜਿੱਥੇ ਕਿ ਪਿੰਡ ਭਾਮੜੀ ਦੇ ਵਿੱਚ ਜੋ ਹੈ ਐਨਆਈਏ ਦੀ ਟੀਮ ਬਟਾਲਾ ਪੁਲਿਸ ਦੇ ਨਾਲ ਪੁੱਜੀ ਹੋਈ ਹੈ ਤੇ ਸਕੂਲ ਨੇੜੇ ਜੋ ਹੈ ਇੱਕ ਛੱਪੜ ਦੇ ਵਿੱਚ ਤਲਾਸ਼ੀ ਲਈ ਜਾ ਰਹੀ ਹੈ ਤੇ ਜੋ ਬੰਬ ਵਰਗੀ ਜਾਂ ਕਹਿ ਲਈਏ ਕਿ ਵਿਸਫੋਟਕ ਵਰਗੀ ਕੋਈ ਵੀ ਵਸਤੂ ਜਿਹੜੀ ਉੱਥੇ ਹੋਣ ਦੀ ਸੰਭਾਵਨਾ ਹੈ, ਉਸ ਨੂੰ ਲੈ ਕੇ ਜਾਂਚ ਜਾਰੀ ਹੈ। ਤੇ ਇੱਥੇ ਦਰਅਸਲ ਬੰਬ ਵਿਸਫੋਟਕ ਸਮੱਗਰੀ ਹੋਣ ਦੀ ਜਿਹੜੀ ਸੰਭਾਵਨਾ ਮਿਲਦੀ ਹੈ ਤੇ ਜਿਸ ਤੋਂ ਬਾਅਦ ਦੱਸੇ ਕਿ ਐਨਆਈਏ ਦੇ ਵੱਲੋਂ ਜੋ ਹੈ ਹੁਣ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਦਰਅਸਲ ਗੁਰਦਾਸਪੁਰ ਤੋਂ ਖਬਰ ਸਾਹਮਣੇ ਆ ਰਹੀ ਹੈ। ਇੱਥੇ ਦੱਸਿਆ ਜਾ ਰਿਹਾ ਹੈ ਗੁਰਦਾਸਪੁਰ ਦੇ ਪਿੰਡ ਭਾਮੜੀ ਦੇ ਵਿੱਚ ਜੋ ਹੈ ਇੱਥੇ ਵਿਸਫੋਟਕ ਸਮੱਗਰੀ ਹੋਣ ਦੀ ਖਬਰ ਸਾਹਮਣੇ ਆਉਂਦੀ ਹੈ। ਦਰਅਸਲ ਇੱਕ ਸਕੂਲ ਦੇ ਨੇੜੇ ਕਿਹਾ ਜਾ ਰਿਹਾ ਹੈ ਕਿ ਇੱਕ ਸਕੂਲ ਦੇ ਨੇੜੇ ਜੋ ਹੈ ਇੱਥੇ ਛੱਪੜ ਹੈ ਤੇ ਛੱਪੜ ਦੇ ਵਿੱਚ ਵਿਸਫੋਟਕ ਵਰਗੀ ਵਸਤੂ ਹੋਣ ਦੀ ਸੰਭਾਵਨਾ ਜੋ ਹੈ ਉਹ ਸਾਹਮਣੇ ਆਈ ਸੀ, ਜਿਸ ਤੋਂ ਬਾਅਦ ਐਨਆਈਏ ਦੇ ਵੱਲੋਂ ਇੱਥੇ ਹੁਣ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਇਲਾਕਾ ਪੂਰਾ ਸੀਲ ਕਰ ਦਿੱਤਾ ਗਿਆ ਹੈ। ਲੋਕਲ ਪੁਲਿਸ ਵੀ ਇੱਥੇ ਟੀਮਾਂ ਦੇ ਨਾਲ ਜਾਂਚ ਕਰ ਰਹੀਆਂ ਨੇ। ਤਾਂ ਇੱਥੇ ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ। ਦਰਅਸਲ ਗੁਰਦਾਸਪੁਰ ਦੇ ਪਿੰਡ ਭਾਮੜੀ ਦੇ ਵਿੱਚ ਜੋ ਹੈ ਐਨਆਈਏ ਦੀ ਟੀਮ ਨੇ ਛਾਪੇਮਾਰੀ ਕੀਤੀ ਹੈ। ਇੱਥੇ ਕੁਝ ਦਿਨ ਪਹਿਲਾਂ ਗੁਰਦਾਸਪੁਰ ਦੇ ਹੀ ਇੱਕ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਕਿਸੇ ਮਾਮਲੇ ਦੇ ਵਿੱਚ ਤੇ ਉਸ ਦੇ ਹੀ ਨਿਸ਼ਾਨਦੇਹੀ ਤੇ ਜੋ ਹੈ ਐਨਆਈਏ ਦੀ ਟੀਮ ਉਸ ਨੌਜਵਾਨ ਨੂੰ ਲੈ ਕੇ ਇੱਥੇ ਪੁੱਜੀ ਤੇ ਇੱਥੇ ਪੁੱਜਣ ਤੇ ਪਤਾ ਲੱਗਿਆ ਕਿ ਇੱਕ ਸਕੂਲ ਦੇ ਨੇੜੇ ਜੋ ਛੱਪੜ ਹੈ ਉਸ ਦੇ ਵਿੱਚ ਵਿਸਫੋਟਕ ਸਮੱਗਰੀ ਵਰਗੀ ਕੋਈ ਚੀਜ਼ ਹੋ ਸਕਦੀ ਹੈ, ਜਿਸ ਤੋਂ ਬਾਅਦ ਦੱਸਦੇ ਕਿ ਹੁਣ ਇੱਥੇ ਜਾਂਚ ਪੜਤਾਲ ਟੀਮਾਂ ਦੇ ਵੱਲੋਂ ਕੀਤੀਆਂ ਜਾ ਰਹੀਆਂ ਨੇ ਤੇ ਲੋਕਲ ਪੁਲਿਸ ਵੀ ਉੱਥੇ ਮੌਜੂਦ ਹੈ। ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਪਿੰਡ ਭਾਮੜੀ ਦੀਆਂ, ਜਿੱਥੇ ਕਿ ਇਸ ਵੇਲੇ ਜਾਂਚ ਪੜਤਾਲ ਚੱਲ ਰਹੀ ਹੈ। ਤਾਂ ਫਿਲਹਾਲ ਬੰਬ ਨਿਰੋਧਕ ਟੀਮਾਂ ਤੇ ਫਾਇਰ ਬ੍ਰਿਗੇਡ ਦੀਆਂ ਟੀਮਾਂ ਵੀ ਮੌਕੇ ਤੇ ਮੌਜੂਦ ਨੇ। ਉਹਨਾਂ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਕਿ ਕਿਸੇ ਵੀ ਤਰੀਕੇ ਦੀ ਕੋਈ ਬੰਬ ਵਿਸਫੋਟਕ ਚੀਜ਼ ਇੱਥੇ ਨਾ ਹੋਵੇ, ਤਾਂ ਉਸ ਨੂੰ ਲੈ ਕੇ ਜਾਂਚ ਕੀਤੀ ਜਾ ਰਹੀ ਹੈ। ਸੋ ਮੇਰੇ ਨਾਲ ਗੁਰਦਾਸਪੁਰ ਤੋਂ ਗੁਰਪ੍ਰੀਤ ਚਾਵਲਾ ਮੇਰੇ ਸਹਿਯੋਗੀ ਜੁੜ ਚੁੱਕੇ ਨੇ, ਉਹਨਾਂ ਤੋਂ ਵਧੇਰੀ ਜਾਣਕਾਰੀ ਲਵਾਂਗੇ। ਗੁਰਪ੍ਰੀਤ ਜੀ, ਕਿਵੇਂ ਦੇਖਦੇ ਹੋ ਇਹ ਜੋ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਐਨਆਈਏ ਨੇ ਛਾਪੇਮਾਰੀ ਕੀਤੀ ਹੈ, ਛੱਪੜ ਦੇ ਵਿੱਚ ਕੋਈ ਵਿਸਫੋਟਕ ਵਰਗੀ ਵਸਤੂ ਹੋਣ ਦੀ ਸੰਭਾਵਨਾ ਜਤਾਈ ਗਈ ਹੈ?
ਜੀ ਮੈਡਮ, ਮੈਂ ਦੱਸਣਾ ਚਾਹਾਂਗਾ ਕਿ ਇਹ ਜਿਹੜਾ ਮਾਮਲਾ ਹੈ ਐਨਆਈਏ ਦੇ ਵੱਲੋਂ ਅੱਜ ਪਹੁੰਚੇ ਆ, ਜਿਵੇਂ ਵੀ ਇਹ ਪਿੰਡ ਦੇ ਵਿੱਚ ਪਹੁੰਚੇ, ਇਹਦੇ ਪਿੱਛੇ ਜੇ ਗੱਲ ਕਰੀਏ ਤੇ 3 ਦਿਨ ਪਹਿਲਾਂ ਹੀ ਇਸੇ ਇਲਾਕੇ ਹਰਗੋਬਿੰਦਪੁਰ ਇਲਾਕੇ ਦੇ ਪਿੰਡ ਭੈਣੀ ਬਾਂਗਰ ਤੋਂ ਇੱਕ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਸੀ, ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਸੀ, ਸੰਨੀ ਨਾਂ ਦੱਸਿਆ ਜਾ ਰਿਹਾ ਉਹਦਾ। ਔਰ ਉਸੇ ਦੀ ਨਿਸ਼ਾਨਦੇਹੀ ਤੇ ਅੱਜ ਜਿਵੇਂ ਹੀ ਇਹ ਟੀਮ ਪਹੁੰਚੀ ਤਾਂ ਇੱਕ ਦੇਖਦੇ ਹੀ ਦੇਖਦੇ ਉੱਥੇ ਕੁਝ ਹੀ ਦੇਰ ਬਾਅਦ ਜਿਹੜਾ ਕੋਈ ਕਰੀਬ 200 ਮੀਟਰ ਦਾ ਏਰੀਆ ਜਿਹੜਾ ਪੁਲਿਸ ਵੱਲੋਂ ਸੀਲ ਕਰ ਦਿੱਤਾ ਗਿਆ। ਲੋਕਲ ਪੁਲਿਸ ਵੱਲੋਂ, ਬਟਾਲਾ ਪੁਲਿਸ ਵੱਲੋਂ ਉੱਥੇ ਤੈਨਾਤੀ ਕੀਤੀ ਗਈ। ਉਸ ਤੋਂ ਬਾਅਦ ਮੈਡੀਕਲ ਟੀਮਾਂ ਵੀ ਪਹੁੰਚਦੀਆਂ, ਬੰਬ ਨਿਰੋਧਕ ਟੀਮਾਂ ਵੀ ਪਹੁੰਚਦੀਆਂ, ਇੱਥੋਂ ਤੱਕ ਕਿ ਫਾਇਰ ਬ੍ਰਿਗੇਡ ਵੀ ਮੌਕੇ ਤੇ ਪਹੁੰਚਦੀ ਹੈ। ਔਰ ਇਹ ਦੱਸਿਆ ਜਾ ਰਿਹਾ ਹੈ ਕਿ ਕੋਈ ਵਿਸਫੋਟਕ ਸਮੱਗਰੀ ਹੋ ਸਕਦੀ ਹੈ, ਕੋਈ ਵਿਸਫੋਟਕ ਸਮੱਗਰੀ ਜਿਹੜੀ ਹੈ, ਇੱਕ ਛੱਪੜ ਹੈ ਔਰ ਉਹਦੇ ਲਾਗੇ ਇੱਕ ਨਿੱਜੀ ਸਕੂਲ ਵੀ ਹੈ ਔਰ ਉਹਦੇ ਉੱਥੇ ਜਿਹੜੀ ਹੈ ਉਹ ਕੋਈ ਵਿਸਫੋਟਕ ਸਮੱਗਰੀ ਹੋ ਸਕਦੀ ਹੈ ਜਾਂ ਕੋਈ ਬਲਾਸਟ ਜਾਂ ਉਹਨੂੰ ਇਹ ਕਹਿ ਸਕਦੇ ਹਾਂ ਕਿ ਡਿਸਪੋਜ਼ ਆਫ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ। ਔਰ ਜਦਕਿ ਐਨਆਈਏ ਹਮੇਸ਼ਾ ਹੀ ਜਿਹੜੇ ਵੀ ਆਪਣਾ ਕੋਈ ਵੀ ਟਾਸਕ ਲੈਂਦਾ ਤੇ ਕਦੀ ਵੀ ਜਿਹੜਾ ਮੀਡੀਆ ਦੇ ਸਾਹਮਣੇ ਖੁੱਲ ਕੇ ਕੋਈ ਗੱਲ ਆਂਦੀ ਨਹੀਂ ਹੈ। ਔਰ ਇਸੇ ਮਾਮਲੇ ਦੇ ਵਿੱਚ ਵੀ ਜੇ ਗੱਲ ਕਰੀਏ ਤੇ ਖੁੱਲ ਕੇ ਕੋਈ ਵੀ ਅਧਿਕਾਰੀ ਜਿਹੜਾ ਉਹ ਭਾਵੇਂ ਕੈਮਰੇ ਦੇ ਸਾਹਮਣੇ ਨਹੀਂ ਕੋਈ ਗੱਲ ਕਰਨ ਲਈ ਤਿਆਰ, ਲੇਕਿਨ ਬਟਾਲਾ ਪੁਲਿਸ ਦੇ ਆਲਾ ਅਧਿਕਾਰੀ ਵੀ ਉੱਥੇ ਮੌਜੂਦ ਨੇ ਔਰ ਐਨਆਈਏ ਦੀ ਟੀਮ ਦੇ ਮੈਂਬਰਸ ਹੋਣਾ ਇੱਕ ਬਹੁਤ ਇੰਪੋਰਟੈਂਟ ਗੱਲ ਹੈ। ਔਰ ਇਹ ਜਿਹੜੀ ਤਿਆਰੀ, ਜਿਸ ਤਰੀਕੇ ਦੀ ਤਿਆਰੀ ਉੱਥੇ ਦੇਖਣ ਨੂੰ ਮਿਲੀ ਕਿ ਜਿਹੜੀ ਲੋਕਲ ਪੁਲਿਸ ਹੈ ਜਾਂ 200 ਮੀਟਰ ਦਾ ਏਰੀਆ ਜਿਹੜਾ ਸੀਲ ਕਰ ਦਿੱਤਾ ਗਿਆ, ਕਿਸੇ ਨੂੰ ਵੀ ਆਵਾਜਾਈ ਨਹੀਂ ਆਉਣ ਦਿੱਤੀ ਗਈ, ਜਾਂ ਭਾਮੜੀ ਪਿੰਡ ਦੇ ਜਿਹੜੇ ਲੋਕ ਨੇ ਉਹਨਾਂ ਨੂੰ ਵੀ ਘਰ ਦੇ ਅੰਦਰ ਹੀ ਰਹਿਣ ਲਈ ਆਖਿਆ ਗਿਆ।
ਜੀ ਗੁਰਪ੍ਰੀਤ ਜੀ, ਕੋਈ ਪਤਾ ਲੱਗ ਸਕਿਆ ਹੈ ਕਿ ਕਿਹੜੇ ਮਾਮਲੇ ਦੇ ਵਿੱਚ ਇਹ ਨੌਜਵਾਨ ਗ੍ਰਿਫਤਾਰ ਹੋਇਆ ਸੀ? ਕਿਉਂਕਿ ਬੰਬ ਵਿਸਫੋਟਕ ਵਰਗੀ ਕੋਈ ਚੀਜ਼ ਹੋਣਾ ਤਾਂ ਇਹ ਨੌਜਵਾਨ ਜੋ ਹੈ ਉਹ ਵੀ ਕੋਈ ਸੰਗੀਨ ਜੁਰਮ ਦੇ ਵਿੱਚ ਹੋਇਆ ਹੋਵੇਗਾ ਗ੍ਰਿਫਤਾਰ।
ਦੇਖੋ, ਜਿਹੜੇ ਐਨਆਈਏ ਵੱਲੋਂ ਪਿਛਲੇ ਕਾਫੀ ਦੇਰ ਤੋਂ ਜੇ ਬਾਰਡਰ ਡਿਸਟ੍ਰਿਕਟਸ ਦੀ ਗੱਲ ਕਰੀਏ ਤੇ ਬੜੀ ਕੁਝ ਕਰੀਬ ਮਹੀਨਿਆਂ ਤੋਂ ਹੀ ਇੱਕ ਇਨਵੈਸਟੀਗੇਸ਼ਨਸ ਜਿਹੜੀਆਂ ਵੱਖ-ਵੱਖ ਪਹਿਲੂਆਂ ਤੇ ਕੀਤੀਆਂ ਜਾ ਰਹੀਆਂ ਸੀ। ਜਿਹੜੀ ਵਿਦੇਸ਼ੀ ਬੈਠੇ ਜਿਹੜੇ ਨੌਜਵਾਨ, ਜਿਹੜੇ ਕੋਈ ਗੈਂਗਸਟਰਸ ਨੇ, ਉਹ ਕੋਈ ਹਮਲੇ ਹੋਏ, ਚਾਹੇ ਉਹ ਗ੍ਰਨੇਡ ਹਮਲੇ ਪੁਲਿਸ ਥਾਣਿਆਂ ਦੇ ਨਜ਼ਦੀਕ ਸੀ ਜਾਂ ਕੋਈ ਹੋਰ ਐਸੇ ਹਮਲੇ ਹੋਏ ਨੇ, ਉਹਨਾਂ ਦੀ ਜਿਹੜੀ ਇਨਵੈਸਟੀਗੇਸ਼ਨ ਐਨਆਈਏ ਵੱਲੋਂ ਆਪਣੇ ਤੌਰ ਤੇ ਕੀਤੀ ਜਾ ਰਹੀ ਹੈ। ਔਰ ਇਸੇ ਦੇ ਚੱਲਦਿਆਂ ਜੇ ਗੱਲ ਕਰੀਏ ਗੁਰਦਾਸਪੁਰ, ਬਟਾਲਾ ਜਾਂ ਇਹਦੇ ਨੇੜਲੇ ਪਿੰਡਾਂ ਦੇ ਵਿੱਚ ਲਗਾਤਾਰ ਹੀ ਐਸੇ ਰੇਡ ਚੱਲਦੇ ਨੇ। ਕਈ ਵਾਰ ਦੇਖਣ ਨੂੰ ਮਿਲਿਆ ਕਿ ਕਈ ਐਸੇ ਨੌਜਵਾਨਾਂ ਦੇ ਘਰਾਂ ਦੇ ਵਿੱਚ ਜਾਂ ਲੋਕਾਂ ਦੇ ਘਰਾਂ ਦੇ ਵਿੱਚ ਰੇਡ ਕੀਤੇ ਗਏ, ਲੇਕਿਨ ਉਦੋਂ ਵੀ ਖੁਲਾਸਾ ਭਾਵੇਂ ਨਹੀਂ ਕੀਤਾ ਗਿਆ, ਲੇਕਿਨ ਕਿਤੇ ਨਾ ਕਿਤੇ ਤਾਰਾਂ ਜਿਹੜੀਆਂ ਉਹਨਾਂ ਕੇਸਾਂ ਦੇ ਨਾਲ ਜੁੜੀਆਂ ਦੇਖਣ ਨੂੰ ਮਿਲੀਆਂ ਕਿ ਜਿਹੜੇ ਗ੍ਰਨੇਡ ਹਮਲੇ ਹੋਏ ਨੇ। ਸ਼ਾਇਦ ਹੋ ਸਕਦਾ ਕਿ ਇਸ ਮਾਮਲੇ ਦਾ ਵੀ ਕੋਈ ਐਸਾ ਹੀ ਪਹਿਲੂ ਹੋਵੇ, ਕਿਉਂਕਿ ਹਜੇ ਤੱਕ ਇਸ ਮਾਮਲੇ ਦੇ ਵਿੱਚ ਕੋਈ ਖੁਲਾਸਾ ਤਾਂ ਨਹੀਂ ਕੀਤਾ ਗਿਆ, ਲੇਕਿਨ ਇਹ ਜ਼ਰੂਰ ਗੱਲ ਹੈਗੀ ਹੈ ਕਿ ਇੱਕ ਵਿਅਕਤੀ ਨੂੰ ਜ਼ਰੂਰ ਗ੍ਰਿਫਤਾਰ ਕੀਤਾ ਗਿਆ ਔਰ ਗ੍ਰਿਫਤਾਰੀ ਤੋਂ ਬਾਅਦ ਉਹਦੀ ਨਿਸ਼ਾਨਦੇਹੀ ਤੇ ਉਹਨੂੰ ਵੀ ਨਾਲ ਲਿਜਾ ਕੇ ਉਹਦੀ ਨਿਸ਼ਾਨਦੇਹੀ ਤੇ ਅੱਜ ਜਿਹੜੀ ਹੈ ਇਹ ਜਿਹੜੀ ਕਾਰਵਾਈ ਜਿਹੜੀ ਹੈ ਚੱਲ ਰਹੀ ਹੈ।
ਜੀ, ਬਹੁਤ ਬਹੁਤ ਸ਼ੁਕਰੀਆ ਗੁਰਪ੍ਰੀਤ ਜੀ ਜਾਣਕਾਰੀ ਦੇਣ ਦੇ ਲਈ। ਸੋ ਤੁਸੀਂ ਸੁਣਿਆ ਕਿ ਇਸ ਤਰੀਕੇ ਦੇ ਨਾਲ ਜੋ ਹੈ ਇਹ ਨੌਜਵਾਨ ਦੀ ਨਿਸ਼ਾਨਦੇਹੀ ਤੇ ਜੋ ਹੈ ਐਨਆਈਏ ਦੀ ਟੀਮ ਗੁਰਦਾਸਪੁਰ ਦੇ ਪਿੰਡ ਭਾਮੜੀ ਦੇ ਵਿੱਚ ਪੁੱਜੀ ਹੈ, ਜਿੱਥੇ ਕਿ ਸਕੂਲ ਦੇ ਨੇੜੇ ਦੱਸਿਆ ਜਾ ਰਿਹਾ ਕਿ ਕੋਈ ਛੱਪੜ ਹੈ ਤੇ ਛੱਪੜ ਦੇ ਵਿੱਚ ਹੀ ਇਸ ਵਿਅਕਤੀ ਨੇ ਕੋਈ ਵਿਸਫੋਟਕ ਵਰਗੀ ਵਸਤੂ ਜਿਹੜੀ ਲੁਕੋਈ ਹੋਈ ਹੈ ਤੇ ਹੁਣ।